ਸਰਹੱਦੀ ਪਿੰਡਾਂ ਤੇ ਮੌਜੂਦ ਹਾਂ, ਗੱਟੀ ਰਹੀਮੇ ਕੇ, ਗੱਟੀ ਰਾਜੋ ਕੀ, ਜੱਲੋ ਕੇ ਲਾਗੇ ਤਾਗੇ ਪਿੰਡ ਨੇ। ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਇੱਥੇ ਅ, ਸਮਾਨ ਅ, ਚੱਕ ਕੇ ਟਰਾਲੀਆਂ 'ਚ ਲੋਕ ਲੈ ਕੇ ਜਾ ਰਹੇ ਨੇ, ਪਰ ਇਸ ਤਰ੍ਹਾਂ ਦੀ ਕੋਈ ਵੀ ਇੱਥੇ ਅ, ਗੱਲਬਾਤ ਨਹੀਂ ਹੈਗੀ। ਬਿਲਕੁਲ ਸ਼ਾਂਤਮਈ ਮਾਹੌਲ ਆ। ਆ ਰੇੜੀਆਂ ਜਾਂ ਦੁਕਾਨਾਂ ਆ, ਨਜ਼ਰ ਮਾਰ ਲਓ ਇੱਧਰ, ਪੂਰੀ ਅ, ਭੀੜ ਲੱਗੀ ਆ। ਇਹੋ ਜਿਹਾ ਕੋਈ ਵੀ ਇੱਥੇ ਮਾਹੌਲ ਨਹੀਂ ਹੈਗਾ ਵੀ ਜਿਹਨੂੰ ਆਪਾਂ ਕਹਿ ਦਈਏ ਕਿ ਇੱਥੇ ਅ, ਸਮਾਨ ਚੱਕ ਚੱਕ ਲੋਕ ਲਈ ਜਾਂਦੇ ਆ। ਅਫਵਾਹਾਂ ਇਹੋ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਇੱਥੇ ਅ, ਫੈਲ ਰਹੀਆਂ ਨੇ, ਪਰ ਉਹਨਾਂ ਅਫਵਾਹਾਂ ਤੋਂ ਹੀ ਬਚਣਾ ਚਾਹੀਦਾ। ਬਾਕੀ ਗੱਲਬਾਤ ਕਰ ਲੈਂਦੇ ਇੱਥੇ। ਅ, ਕਹਿੰਦੇ ਵੀ ਸਮਾਨ ਚੱਕ ਚੱਕ ਲਈ ਜਾਂਦੇ ਲੋਕ।
ਸਾਨੂੰ ਕਿੱਥੇ ਪਤਾ ਹੈ, ਇੱਥੇ ਕਿਹੜਾ ਗੱਟੀ ਰੌਲਾ ਪਿਆ ਹੈ।
ਹੂੰ ਕੋਈ ਸਮਾਨ ਨਾਲ ਰੌਲਾ ਨਹੀਂ?
ਇੱਥੇ ਕੋਈ ਨਹੀਂ ਚੱਕਦਾ ਸਮਾਨ। ਨਾ ਨਾ।
ਮ- ਐਵੇਂ ਹੀ ਆ ਬਸ ਵੀ ਉਹ ਅ, ਭਾਂਡੇ ਚੱਕ ਲਏ, ਟਰਾਲੀਆਂ 'ਚ ਭਰ ਲਿਆ।
ਨਾ ਨਾ, ਕੁਛ ਨਹੀਂ।
ਆ ਮਾਹੌਲ ਪੂਰਾ ਬਣਿਆ ਐਵੇਂ ਹੀ ਰਹਿੰਦਾ ਰੋਜ਼?
ਐਵੇਂ ਹੀ ਰਹਿੰਦਾ ਰੋਜ਼।
ਹੂੰ ਕੋਈ ਖਤਰੇ ਖੁਤਰੇ ਵਾਲੀ ਗੱਲ ਤਾਂ ਹੈ ਨਹੀਂ ਗੀ?
ਇਹ ਬਾਰਡਰ ਵਾਲੇ ਲੋਕ ਨੇ, ਇਹ ਬਾਰਡਰ ਵਾਲੇ ਲੋਕ ਚੜ੍ਹਦੀ ਕਲਾ 'ਚ ਰਹਿੰਦੇ ਨੇ, ਇੱਥੇ ਕੋਈ ਟੈਨਸ਼ਨ ਨਹੀਂ ਕਿਸੇ ਨੂੰ।
ਹੂੰ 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 ਕੋਈ ਇੰਟੀਮੇਸ਼ਨ ਵਗੈਰਾ ਕੁਝ ਨਹੀਂ ਦਿੱਤਾ ਆਰਮੀ ਨੇ ਕੁਛ ਅਜੇ ਮਤਲਬ?
ਹਾਂ, ਨਾ ਨਾ ਨਾ, ਆਰਮੀ ਆਂਦੀ ਨਹੀਂ ਇੱਧਰ, ਇੱਧਰ ਨਹੀਂ ਆਂਦੀ ਆਰਮੀ, ਉਹਨਾਂ ਨੂੰ ਪਤਾ ਇੱਥੇ ਇੱਥੇ ਕੀ ਹੋਣਾ।
ਹਾਂ ਹੂੰ ਅਫਵਾਹਾਂ ਹੀ ਨੇ ਫਿਰ ਜਿਹੜੀਆਂ ਫੈਲ ਰਹੀਆਂ ਨੇ।
ਹੂੰ
ਹੂੰ ਬਿਲਕੁਲ। ਤਾਂ ਲੋਕ ਹਾਂ, ਕਿਸੇ ਨੂੰ ਵੀ।
ਕਿਸੇ ਨੂੰ ਵੀ ਪੁੱਛ ਲਓ ਇੱਥੇ, ਕਿਸੇ ਨੂੰ ਪੁੱਛ ਲਓ, ਕੋਈ ਡਰ ਨਹੀਂ ਇੱਥੇ।
ਬਿਲਕੁਲ ਬਿਲਕੁਲ। ਮਾਹੌਲ ਠੀਕ ਆ ਜੀ ਇੱਥੇ?
ਮੁੰਡੇ ਇੱਥੇ ਸ਼ਰਾਬਾਂ।
ਹਾਂ, ਠੀਕ ਹੈ ਜੀ।
ਮਤਲਬ ਕੋਈ ਆ ਜਿਵੇਂ ਅ, ਰੌਲਾ ਪਾ ਰਹੇ ਕੁਝ ਟੀਵੀ ਚੈਨਲਾਂ ਤੇ ਵੀ ਅ, ਸਮਾਨ ਚੱਕ ਚੱਕ ਟਰਾਲੀਆਂ ਭਰ ਭਰ ਲਈ ਜਾਂਦੇ ਆ।
ਨਹੀਂ ਜੀ, ਵੈਸੇ ਥੋੜ੍ਹੀ ਜਿਹੀ ਹੈਗਾ ਵੀ ਅੱਠ ਨੌ ਵਜੇ ਆਦੇ ਆਪੋ ਆਪਦੇ ਘਰੇ ਹੋਣਾ ਚਾਹੀਦਾ ਹੈ।
ਹਾਂ,
ਬਾਕੀ ਬਾਕੀ ਸਹੀ ਹੈ ਜੀ ਅਜੇ।
ਬਾਕੀ ਸਹੀ ਆ, ਕੋਈ ਖਤਰੇ ਵਾਲਾ, ਕੋਈ ਡਰ ਵਾਲਾ ਕੰਮ ਨਹੀਂ ਹੈਗਾ।
ਹਾਂਜੀ। ਨਹੀਂ, ਸਾਨੂੰ ਤਾਂ ਨਹੀਂ ਲੱਗ ਰਿਹਾ ਜੀ ਅਜੇ।
ਹੂੰ ਮਤਲਬ ਤੁਸੀਂ ਤਾਂ ਰਾਤ ਨੂੰ ਮਤਲਬ ਵਧੀਆ ਮਾਹੌਲ ਚੋਂ ਤੁਰੇ ਫਿਰਦੇ ਆ।
ਆਹ ਤੁਹਾਡੇ ਤੁਹਾਡੇ ਕੋਲ ਹੀ ਵੇਖੋ ਜੀ ਕਿੰਨੀ ਰੌਣਕ ਲੱਗੀ ਏ।
ਹਾਂ ਹਾਂ
ਨਾਲ ਸਰ ਹੁਣ ਪਤਾ ਹੀ ਕੀ ਹੈ, ਕਿੱਧਰ ਜਾਈਏ, ਛੱਡ ਕੇ ਕਿੱਧਰ ਜਾਈਏ?
ਹਾਂ ਹੂੰ
ਕੋਈ ਹੋਰ ਵੀ ਟਿਕਾਣਾ ਇਹਨਾਂ ਲੋਕਾਂ ਦਾ ਕਿੱਥੇ ਬਣੇਗਾ?
ਹੂੰ ਔਖਾ ਹੈ,
ਬੜਾ ਔਖਾ ਹੈ ਬਾਹਰ ਜਾਣਾ। ਹਾਂ, ਫਿਰ ਆਪਾਂ ਸੇਫਟੀ ਸਾਨੂੰ ਇਹ ਹੈਗਾ ਵੀ ਕੋਈ ਚਾਰ ਪੰਜ ਘੰਟੇ ਪਹਿਲਾਂ ਦੱਸਿਆ ਜਾਵੇ, ਇੰਨੇ ਵਿੱਚ ਸੰਭਲ ਜਾਣਗੇ ਲੋਕ, ਸੰਭਲ ਜਾਣਗੇ ਜੀ।
ਇਹ ਨਹੀਂ ਸਮਝ ਜਾਣਗੇ। ਹੂੰ ਪਰ ਕੋਈ ਐਡੀ ਗੱਲ ਲੱਗਦੀ ਨਹੀਂ ਹੈ।
ਅਜੇ ਸਾਨੂੰ ਨਹੀਂ ਲੱਗ ਰਹੀ ਜੀ।
ਹੂੰ ਨਹੀਂ ਤਾਂ ਤਲਾਕ ਕੋਈ ਨਾ ਕੋਈ ਕਰਦੀ ਆ ਆਰਮੀ, ਹੈ ਨਾ?
ਹਾਂਜੀ, ਕਰਦੀ ਹੈ ਜੀ, ਦੱਸੇਗੀ।
ਹੂੰ ਹੂੰ
ਕਈ ਵਾਰ ਸਾਨੂੰ ਉੱਪਰ ਵੀ ਫੋਨ ਆਉਣਗੇ, ਡੀ ਸੀ ਸਾਹਿਬ ਕੋਈ ਵਾਰ ਪਿੱਛਾ ਕਰਨਗੇ, ਉਹ ਜ਼ਿਆਦਾ ਸਖਤੀ ਹੋਵੇਗੀ ਫਿਰ ਕਰਨਗੇ।
ਹੂੰ
ਸਾਨੂੰ ਅਜੇ ਲੱਗ ਨਹੀਂ ਇੰਨੀ ਕੁ ਸਖਤੀ ਹੈ ਵੀ ਜ਼ਿਆਦਾ।
ਇੱਕ ਵੀਡੀਓ ਵਾਇਰਲ ਹੁੰਦੀ ਪਈ, ਉਹਦੇ 'ਚ ਨਾ ਬਜ਼ੁਰਗ ਸਮਾਨ ਲੈ ਕੇ ਟਰਾਲੀ 'ਚ ਤੁਰਿਆ ਜਾਂਦਾ, ਪਤਾ ਨਹੀਂ ਪੁਰਾਣੀ ਵੀਡੀਓ ਕਿ ਕਦੋਂ ਦੀ, ਤੇ ਉਹਨੂੰ ਲਿਖ ਕੇ ਲਾਤਾ ਮੀਡੀਆ ਵਾਲਿਆਂ ਨੇ ਵੀ ਸਮਾਨ ਲੋਕ ਚੱਕਣਾ ਸ਼ੁਰੂ ਹੋ ਗਏ।
ਅੱਛਾ ਜੀ।
ਇੱਥੋਂ ਕਿਸੇ ਨੇ ਕੋਈ ਸਮਾਨ ਸਮੂਨ ਨਹੀਂ ਚੱਕਿਆ ਕਿਸੇ ਨੇ?
ਅਜੇ ਨਹੀਂ ਚੱਕਿਆ ਜੀ ਕੁਛ ਨਹੀਂ।
ਕੋਈ ਵੀ ਨਹੀਂ।
ਉਹ ਨਹੀਂ ਜੀ, ਇੱਕ ਜੀ ਤੁਹਾਡੇ ਇਹ ਹੈਗਾ ਜੀ, ਕਦੋਂ ਨਾ ਪਾਣੀ ਆਇਆ ਸਰ, ਉਦੋਂ ਦੀ ਵੀਡੀਓ ਹੈ ਜੀ, ਉਦੋਂ ਪਾਣੀ ਖਰੀ ਲੋਕਾਂ ਨੇ ਸਮਾਨ ਪਿੱਛੇ ਕੱਢੇ।
ਹਾਂ, ਅੱਛਾ, ਉਹ ਵੀਡੀਓ ਪੁਰਾਣੀਆਂ ਨੇ।
ਉਹ ਪੁਰਾਣੀ ਹੈ ਜੀ।
ਹੂੰ
ਅਜੇ ਤੱਕ ਆਪਣੀਆਂ ਮਾਰਕੀਟ ਦੁਕਾਨਾਂ ਆਪਣੀਆਂ ਨੇ, ਇੱਥੇ ਅਜੇ ਕਿਸੇ ਨੇ ਸਮਾਨ ਬਾਹਰ ਕੱਢਿਆ ਜੀ।
ਹੂੰ ਹੂੰ ਮਤਲਬ ਓਕੇ ਮਾਹੌਲ ਆ।
ਹਾਂਜੀ ਹਾਂਜੀ।
ਬਿਲਕੁਲ। ਆ ਤੁਸੀਂ ਨਜ਼ਰ ਮਾਰੋ ਕਿ ਜੇ ਇਹੋ ਜਿਹਾ ਕੋਈ ਮਾਹੌਲ ਹੋਵੇ ਸਮਾਨ ਚੱਕਣ ਵਾਲਾ, ਤਾਂ ਬੰਦੇ ਨੇ ਪਕੌੜੇ ਥੋੜੀ ਕੱਢਣੇ ਸੀ। ਪਕੌੜੇ ਕੱਢ ਕੱਢ ਕੇ ਥੋੜੀ ਇੱਥੇ ਲੋਕਾਂ ਨੂੰ ਖਵਾਉਣੇ ਸੀ, ਜਾਂ ਲੋਕਾਂ ਨੇ ਪਕੌੜੇ ਥੋੜੀ ਖਾਣੇ ਸੀ। ਜੇ ਕੋਈ ਇਹੋ ਜਿਹਾ ਮਾਹੌਲ ਹੋਵੇ ਸਮਾਨ ਚੱਕਣ ਵਾਲਾ। ਹੋਰ ਬਾਈ ਜੀ ਕੀ ਹਾਲ ਨੇ? ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ।
ਤੇ ਮਾਹੌਲ ਕਹਿੰਦੇ ਸਮਾਨ ਚੱਕ ਚੱਕ ਲਈ ਜਾਂਦੇ, ਕੋਈ ਹੈਗੀ ਗੱਲ ਇਹੋ ਜਿਹੀ?
ਕੋਈ ਨਹੀਂ, ਕੋਈ ਨਹੀਂ ਚੱਕਦੇ ਵੀਰ ਜੀ, ਕੋਈ ਸਮਾਨ ਨਹੀਂ ਚੱਕਿਆ ਜਾਂ ਕੰਮ ਕੋਈ ਨਹੀਂ।
ਹੂੰ ਘਰਾਂ ਦਾ ਸਮਾਨ ਉਵੇਂ ਹੀ ਆ।
ਉਵੇਂ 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 ਰਹਿਣਾ ਇੱਥੇ ਪੈਰਾਂ ਨਾਲ ਚੱਕ ਕਿੱਥੇ ਜਾਵਾਂਗੇ ਦੱਸੋ?
ਹੂੰ ਹੂੰ ਤੁਸੀਂ ਤਾਂ ਬੜੀ ਖੁਸ਼ੀ ਚ ਆ, ਮਤਲਬ ਪਕੌੜੇ ਵੇਚੀ ਜਾਂਦੇ ਜਿਵੇਂ ਕੋਈ ਫਿਕਰ ਨਹੀਂ।
ਦੇਖੋ, ਕੋਈ ਫਿਕਰ ਨਹੀਂ ਜੀ, ਅਜੇ ਕੋਈ ਜੱਗ ਦਾ ਕੋਈ ਰੌਲਾ ਨਹੀਂ ਬਾਈ।
ਹੂੰ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਨੇ ਐਵੇਂ ਬਣਾ
ਐਵੇਂ ਐਵੇਂ ਫੇਸਬੁੱਕ ਤੇ ਐਵੇਂ ਫੇਲ ਫੇਲੀ ਜਾਂਦੇ ਨੇ ਬਸ ਕੋਈ।
ਚੈਨਲ ਵਾਲੇ ਵੀ ਨੂੰ ਵੀ ਇੱਕ ਸੋਚਣਾ ਚਾਹੀਦਾ ਹਨਾ।
ਹਾਂ ਹਾਂ, ਸੋਚਣਾ ਚਾਹੀਦਾ ਚੈਨਲ ਨੂੰ।
ਕਿੰਨੇ ਕੁ ਪਕੌੜੇ ਦਿਹਾੜੀ 'ਚ ਵੇਚ ਦਿੰਦੇ ਜੇ?
ਵੇਚਦੇ ਪੰਦਰਾਂ ਵੀਹ ਕਿਲੋ
ਮਤਲਬ ਜੇ ਕੋਈ ਮਾਹੌਲ ਹੋਵੇ ਖਰਾਬ ਫਿਰ ਪਕੌੜੇ ਥੋੜੀ ਖਾਂਦਾ ਹੈ।
ਪਕੌੜੇ ਥੋੜਾ ਖਾਂਦਾ, ਇਹ ਤਾਂ ਗੱਲ ਹੈ, ਵੀਹ ਕਿਲੋ ਪਕੌੜੇ ਵੇਚਦੇ ਆ ਵੀਰ ਜੀ, ਵਧੀਆ।
ਹੈਂ ਹਾਂ, ਤੇ ਫਿਰ ਤੁਸੀਂ ਵੀ ਥੋੜੀ ਕੱਢਣੇ ਸੀ ਜੇ ਸਮਾਨ ਚੱਕਣ ਵਾਲੀ ਹੁੰਦੀ।
ਹਾਂ, ਇਹ ਅਸੀਂ ਥੋੜਾ ਕਰਨਾ। ਹਾਂ ਹਾਂ।
ਹੂੰ ਬਿਲਕੁਲ ਇਹ ਗੱਲ ਠੀਕ ਆ, ਮਾਹੌਲ ਬਿਲਕੁਲ ਵਧੀਆ ਹੈ, ਕੋਈ ਇਹੋ ਜਿਹਾ ਨਹੀਂ ਵੀ ਆਪਾਂ ਕਹੀਏ ਕਿ ਮਾਹੌਲ ਜਿਵੇਂ ਵੀਡੀਓ ਦੇ ਵਿੱਚ ਵਿਖਾਇਆ ਜਾ ਰਿਹਾ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋ ਗਿਆ ਹੈਗਾ। ਇੱਥੋਂ ਅੱਧਾ ਕਿਲੋਮੀਟਰ ਤੇ ਜੱਲੋ ਕੇ ਪਿੰਡ ਆ, ਇੱਧਰ ਨਾਲ ਟਿੰਡੀ ਵਾਲਾ, ਇਹ ਆਖਰੀ ਪਿੰਡ ਨੇ ਭਾਰਤ ਪਾਕਿਸਤਾਨ ਦੀ ਸਰਹੱਦ ਤੇ। ਇਹ ਤਾਰ ਤੋਂ ਇਧਰੋਂ ਲਾਸਟ ਪਿੰਡ ਨੇ ਪੰਜਾਬ ਦੇ, ਭਾਰਤ ਦੇ। ਆ ਨਜ਼ਰ ਮਾਰ ਲਓ, ਲੋਕ ਸਮਾਨ ਲੈ ਕੇ ਆਪਣੇ ਘਰਾਂ ਨੂੰ, ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਨਾਲ ਜਿਹੜਾ ਕੰਮ ਕਾਰ ਉਵੇਂ ਚੱਲ ਰਿਹਾ। ਆ ਮਾਰ ਲਓ ਨਜ਼ਰ ਕਿ ਉਵੇਂ। ਭਾਜੀ ਕੋਈ ਹੈਗੀ ਤਾਂ ਨਹੀਂ ਕੋਈ ਖਤਰੇ ਖੁਤਰੇ ਵਾਲੀ ਗੱਲ ਐਵੇਂ
ਖਤਰੇ ਵਾਲੀ ਗੱਲ ਤਾਂ ਵੈਸੇ ਨਹੀਂ ਹੈਗੀ, ਬਾਕੀ ਸ਼ਾਇਦ ਕੁਛ ਵੀ ਕਿਹਾ ਨਹੀਂ ਜਾ ਸਕਦਾ।
ਨਹੀਂ ਹੈਗੀ? ਹੂੰ ਜਿਹੜਾ ਐਵੇਂ ਕਹੀ ਜਾਂਦੇ ਵੀ ਸਮਾਨ ਵੀ ਚੱਕ ਕੇ ਟਰਾਲੀਆਂ ਤੇ ਪਿੰਡਾਂ ਵਾਲੇ ਲਈ ਜਾਂਦੇ, ਉਹ ਤਾਂ ਫਿਰ ਅਫਵਾਹ ਹੀ ਆ।
ਹਾਂ, ਅਫਵਾਹ ਹੀ ਉੱਡੀ ਹੈ।
ਹੂੰ ਤੁਸੀਂ ਆਵੇ ਲਾ ਕੇ ਬੈਠੇ ਹੋ ਆਪਦੀ ਸਬਜ਼ੀ ਵਗੈਰਾ, ਲੋਕ ਆ ਰਹੇ ਹੋਣਗੇ।
ਹਾਂ, ਆ ਰਹੇ ਨੇ, ਆ ਰਹੇ।
ਹੂੰ ਜੇ ਕੋਈ ਇਹੋ ਜਿਹੀ ਗੱਲ ਹੋਵੇ ਤਾਂ ਲੋਕ ਸਬਜ਼ੀਆਂ ਥੋੜੀ ਖਾਣਗੇ, ਫਰਕ ਤਾਂ ਪੈਂਦਾ ਹਨਾ।
ਹਾਂ, ਇਹ ਤਾਂ ਪਤਾ ਹੀ ਹਾਂ।
ਬਿਲਕੁਲ ਅਫਵਾਹਾਂ ਜ਼ਿਆਦਾ ਨੇ ਪਰ ਮਾਹੌਲ ਬਿਲਕੁਲ ਵਧੀਆ ਹੈ। ਇੱਥੋਂ ਜ਼ਿਆਦਾਤਰ ਕੀ ਹੁੰਦਾ, ਜਿਹੜੇ ਨਾਲ ਲੱਗਦੇ ਸ਼ਹਿਰ ਦੇ ਲੋਕ ਨੇ ਜਾਂ ਜਿਹੜੇ ਬਾਰਡਰ ਤੋਂ ਥੋੜੇ ਜਿਹੇ ਦੂਰ ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਬਣ ਜਾਂਦਾ ਹੈ। ਉਹ ਵੀ ਡਰ ਦੇ ਵਿੱਚ ਆਉਂਦੇ ਨੇ ਵੀ ਪਤਾ ਨਹੀਂ ਕਿੰਨਾ ਨੁਕਸਾਨ ਹੋ ਜਾਏਗਾ, ਪਤਾ ਨਹੀਂ ਲੋਕ ਪਿੰਡ ਛੱਡ ਰਹੇ ਨੇ, ਲੋਕ ਘਰ ਛੱਡ ਰਹੇ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਡਰ ਦਾ ਮਾਹੌਲ ਕ੍ਰੀਏਟ ਕਰਦੀਆਂ ਨੇ। ਜ਼ਿਆਦਾਤਰ ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਲੋਕ ਜਿਹੜੇ ਨੇ ਉਹ ਸਹੀ ਇਨਫੋਰਮੇਸ਼ਨ ਮੰਗਦੇ ਨੇ ਕਿ ਬਿਲਕੁਲ ਸਹੀ ਇਨਫੋਰਮੇਸ਼ਨ ਸਾਡੇ ਤੱਕ ਸਾਂਝੀ ਕੀਤੀ ਜਾਵੇ। ਔਰ ਸਾਡੀ ਟੀਮ ਔਰ ਸਾਡੇ ਚੈਨਲ ਦਾ ਹਮੇਸ਼ਾ ਇਹੀ ਮੰਤਵ ਰਹਿੰਦਾ ਹੈ ਕਿ ਜਿਹੜੀ ਅਫਵਾਹ ਫੈਲ ਰਹੀ ਆ ਜਾਂ ਕੋਈ ਉਹੋ ਜਿਹੀ ਗੱਲ ਆ ਉਸ ਨੂੰ ਰੋਕਿਆ ਜਾਵੇ, ਅਫਵਾਹਾਂ ਤੋਂ ਦੂਰ ਰਿਹਾ ਜਾਵੇ। ਬਾਈ ਜੀ ਕੋਈ ਅਫਵਾਹਾਂ ਅਫੂਹਾਂ ਫੈਲੀ ਜਾਂਦੀਆਂ ਵੀ ਸਮਾਨ ਚੱਕ ਚੱਕ ਲਈ ਜਾਂਦੇ, ਇਹੋ ਜਿਹੀ ਕੋਈ ਗੱਲ ਨਹੀਂ?
ਨਹੀਂ ਨਹੀਂ, ਕੋਈ ਨਹੀਂ, ਆਪਣੇ ਘਰ ਬੈਠੇ ਬਾਰਡਰ ਦੇ ਉੱਤੇ ਅਸੀਂ ਬਿਲਕੁਲ ਜੀ।
ਹੂੰ ਉੱਤੇ ਬਿਲਕੁਲ ਤੇ ਕੋਈ ਇਹੋ ਜਿਹਾ ਹੂੰ ਇਹ ਐਵੇਂ ਮੀਡੀਆ ਚਲਾਈ ਜਾਂਦਾ।
ਹਾਂਜੀ ਹਾਂਜੀ, ਆ ਸਾਨੂੰ ਕੋਈ ਕਿਸੇ ਦਾ ਡਰ ਨਹੀਂਗਾ ਕੋਈ ਵੀ। ਪਤਾ ਨਹੀਂ ਇਹ ਤੁਹਾਨੂੰ ਕਿੱਥੋਂ ਖਬਰ ਆ ਰਹੀ, ਕਿੱਥੋਂ ਨਹੀਂ, ਸਾਨੂੰ ਵੀ ਤੇ ਪਰਵਾਹ।
ਪੁਰਾਣੀਆਂ ਵੀਡੀਓ ਕਹਿੰਦੇ ਚੱਕ ਚੱਕ ਪਾਣੀ ਵਾਲੀਆਂ ਚਲਾਈ ਜਾਂਦੇ ਆ।
ਹਾਂਜੀ ਹਾਂਜੀ, ਉਹ ਪੁਰਾਣੀਆਂ ਚਲਾਈ ਜਾਂਦੇ ਆ।
ਹਾਂ, ਤੇ ਮਾਹੌਲ ਬਿਲਕੁਲ ਵਧੀਆ ਇੱਥੇ ਹੈ।
ਬਾਕੀ ਤਾਂ ਇਸ ਟਾਈਮ ਤੇ ਤਾਂ ਵਧੀਆ, ਅੱਗੇ ਆਉਣਾ ਸਮੇਂ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਜੀ।
ਹਾਂ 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 ਤੇ ਸਮਾਨ ਕਿਸੇ ਨੇ ਵੀ ਕੋਈ ਚੱਕ ਕੇ ਨਹੀਂ ਲਗਿਆ ਕਿਤੇ?
ਵਧੀਆ ਮਾਹੌਲ ਚੱਲ ਰਿਹਾ। ਨਾ ਜੀ, ਬਿਲਕੁਲ ਨਹੀਂ ਜਗ੍ਹਾ ਵੇਖ ਲਓ ਕਿੰਨੀ ਰੌਣਕ ਹੈ, ਸਾਰੀ ਉਵੇਂ ਤੋਂ ਉਵੇਂ ਚੱਲਿਆ ਜਿਵੇਂ ਅੱਗੇ ਚੱਲਦੀ ਆ ਉਸੇ ਤਰ੍ਹਾਂ।
ਹਾਂ, ਮੂੰਹ ਤੇ ਰੌਣਕ ਹੁੰਦੀ ਨਹੀਂ ਜੇ ਕੋਈ ਮਾਹੌਲ ਉਹੋ ਜਿਹਾ ਹੋਵੇ।
ਹਾਂਜੀ, ਰੌਣਕ ਵੇਖੋ ਸਾਰੀ ਇੱਥੇ ਕਿੰਨੀ, ਬਾਜ਼ਾਰ ਹੀ ਬਣਿਆ ਸਾਡੇ ਦਾ।
ਹੂੰ ਰਿਸ਼ਤੇਦਾਰ ਤਾਂ ਮਾੜਾ ਮੋਟਾ ਫੋਨ ਕਰਕੇ ਪੁੱਛਦੇ ਹੋਣਗੇ ਵੀ ਭਾਈ ਠੀਕ ਆ।
ਉਹ ਤਾਂ ਖਬਰਾਂ ਦੇ ਮੁਤਾਬਕ ਹੀ ਪੁੱਛਦੇ, ਡਰ ਪਿਆ, ਹੋਰ ਕੋਈ ਗੱਲ ਨਹੀਂ ਜੀ।
ਹਾਂ ਹੂੰ ਰਿਸ਼ਤੇਦਾਰਾਂ ਨੂੰ ਹੁੰਦਾ ਵੀ ਹਨਾ ਜਿਹੜੀਆਂ ਖਬਰਾਂ ਨੂੰ ਵੇਖ ਕੇ।
ਨਹੀਂ, ਸਾਡੇ ਕੋਈ ਡਰ ਨਹੀਂ ਇੱਥੇ ਜੀ। ਖਬਰਾਂ ਨੂੰ ਵੇਖ ਕੇ ਕਰਦੇ ਆ, ਸਾਡੇ ਲੋਕ ਸਾਰੇ ਆ ਖੜੇ, ਦੇਖੋ ਇੱਧਰ ਕੈਮਰਾ ਘੁਮਾਓ ਤੁਸੀਂ, ਸਾਰੇ ਉਵੇਂ ਹੀ ਖੜੇ ਆ ਲੋਕ, ਕੋਈ ਨਹੀਂ ਕਿਤੇ ਗਿਆ ਜੀ।
ਬਿਲਕੁਲ ਆ ਮਾੜੀ ਜਿਹੀ ਨਜ਼ਰ ਮਾਰ ਲਓ ਬਾਜ਼ਾਰ ਦੇ ਵਿੱਚ, ਮੇਨ ਉਹ ਜਗ੍ਹਾ ਏ ਜਿੱਥੇ ਮੈਂ ਕਹਿੰਦਾ ਵੀ ਇੱਥੋਂ ਕਰੀਬ ਗਿਆਰਾਂ ਬਾਰਾਂ ਪਿੰਡ ਪਿੰਡਾਂ ਨੂੰ ਇਹ ਰਸਤਾ ਜਾਂਦਾ, ਗਿਆਰਾਂ ਬਾਰਾਂ ਪਿੰਡਾਂ ਨੂੰ ਇੱਥੋਂ ਇਹ ਪੂਰਾ ਚੁਰਾਹਾ ਹੈਗਾ, ਚਾਰੇ ਪਾਸੇ ਇਹ ਆਖਰੀ ਪਿੰਡਾਂ ਚੋਂ ਪਿੰਡ ਨੇ। ਔਰ ਰਿਸ਼ਤੇਦਾਰ ਫੋਨ ਕਰ ਕਰਕੇ ਇਹ ਗੱਲ ਪੁੱਛ ਰਹੇ ਨੇ ਕਿ ਭਾਈ ਤੁਸੀਂ ਆ ਜਾਓ, ਲੋਕ ਵਾਪਸ ਆ ਰਹੇ ਨੇ ਮੀਡੀਆ ਦੀਆਂ ਖਬਰਾਂ ਵੇਖ ਕੇ। ਔਰ ਮੈਂ ਮੀਡੀਆ ਵਾਲਿਆਂ ਨੂੰ ਵੀ ਕਹੂੰਗਾ ਵੀ ਥੋੜ੍ਹੀਆਂ ਜਿਹੀਆਂ ਭੜਕਾਊ ਖਬਰਾਂ ਨਾ ਲਾਓ, ਲੋਕਾਂ ਦੇ ਵਿੱਚ ਵੀ ਜਿਹੜੇ ਡਰ ਆ ਉਹਦਾ ਮਾਹੌਲ ਵੱਧਦਾ ਹੈ। ਬਹੁਤ ਸਾਰੇ ਲੋਕ ਸ਼ਹਿਰ ਦੇ ਨੇ ਜਿਹੜੇ ਡਰੇ ਪਏ ਨੇ, ਜਿਹੜੇ ਬਾਰਡਰ ਵਾਲੇ ਨੇ ਜਿਹੜੇ ਤਾਰ ਦੇ ਕੋਲੇ ਬੈਠੇ ਆ, ਆਹ ਵੇਖ ਲਓ ਤੁਸੀਂ ਵੀ ਬਿਲਕੁਲ ਆਹ ਸਮਾਨ ਬਾਈ ਲੈ ਕੇ ਆ ਘਰੇ, ਇਹ ਬੱਚਿਆਂ ਵਾਸਤੇ ਸਮਾਨ ਲੈ ਕੇ ਚੱਲੇ ਜੇ।
ਹਾਂਜੀ, ਘਿਓ ਹੈ ਜੀ।
ਹਾਂ, ਤੇ ਫਿਰ ਘਿਓ ਤਾਂ ਨਹੀਂ ਸੁੱਝਦਾ ਜੇ ਕੋਈ ਉਹੋ ਜਿਹਾ ਮਾਹੌਲ ਹੋਵੇ।
ਨਾ ਨਾ ਨਾ, ਅਸੀਂ ਤਾਂ ਦੋ ਦੋ ਗੱਟੇ ਆ, ਦਾਣਿਆਂ ਦੇ ਪਿਆ ਕੇ ਲੈ ਕੇ ਚੱਲੇ ਹਾਂ ਤੇ ਅਸੀਂ ਇੱਥੇ ਹੀ ਰਹਿਣਾ।
ਹੂੰ
ਅਸੀਂ ਤਾਂ ਫੌਜੀਆਂ ਦੇ ਨਾਲ ਹੀ ਲੜਾਂਗੇ। ਹਾਂ, ਅਸੀਂ ਨਹੀਂ ਜਾਣਾ।
ਹਾਂ ਆ ਜੇ ਕੋਈ ਕੋਈ ਗੱਲ ਬਣਦੀ ਵੀ ਆ ਤਾਂ ਹੈ।
ਹਾਂ, ਕੋਈ ਡਰ, ਅਸੀਂ ਨਹੀਂ ਜਾਣਾ ਪਿੱਛੇ।
ਹਾਂ ਠੀਕ ਆ, ਬਿਲਕੁਲ ਲੱਖਾਂ ਰੁਪਈਆ ਲਾ ਕੇ ਘਰ ਬਣਾਏ ਨੇ, ਮਿਹਨਤਾਂ ਕੀਤੀਆਂ ਨੇ, ਘਰ-ਬਾਰ ਬੰਦਿਆਂ ਨੇ ਬੜੀ ਮੁਸ਼ਕਲ ਨਾਲ ਬਣਦੇ ਨੇ ਅੱਜ ਦੇ ਸਮੇਂ 'ਚ ਮਹਿੰਗਾਈ 'ਚ, ਪਰ ਇਹੋ ਜਿਹੀਆਂ ਅਫਵਾਹਾਂ ਫੈਲਾ ਕੇ ਬਹੁਤ ਨੁਕਸਾਨ ਕਰਦੇ ਨੇ।
ਅਸੀਂ ਤਾਂ ਇੱਥੇ ਹਾਂ।
ਜਦੋਂ ਸਤਲੁਜ ਦਾ ਪਾਣੀ ਇਹਨਾਂ ਪਿੰਡਾਂ 'ਚ ਆਇਆ ਸੀ ਉਦੋਂ ਵੀ ਅਫਵਾਹਾਂ ਫੈਲਾਈਆਂ ਗਈਆਂ ਸੀ ਕੁਝ ਮੀਡੀਆ ਵੱਲੋਂ ਕਿ ਪਾਣੀ ਬੰਨ ਟੁੱਟ ਗਿਆ, ਫਿਰੋਜ਼ਪੁਰ ਡੁੱਬ ਜੂਗਾ, ਰੁੜ ਜੂਗਾ, ਲੇਕਿਨ ਉਦੋਂ ਵੀ ਅਸੀਂ ਇਹ ਜਾਣਕਾਰੀ ਗਰਾਊਂਡ ਜ਼ੀਰੋ ਤੋਂ ਜਾਣੀ ਕਿ ਉੱਥੋਂ ਜਾਣਕਾਰੀ ਦਿੱਤੀ ਸੀ ਜਿੱਥੇ ਲੋਕ ਵਸਦੇ ਨੇ, ਜਿੱਥੇ ਇਹ ਪਿੰਡਾਂ ਨੂੰ ਜ਼ਿਆਦਾ ਖਤਰਾ ਹੈ ਜੇ ਦੇਖਿਆ ਜਾਵੇ। ਪਰ ਇਹੋ ਜਿਹਾ ਕੋਈ ਵੀ ਮਾਹੌਲ ਨਹੀਂਗਾ ਜਿਹਦੇ ਨਾਲ ਮਾਹੌਲ ਖਰਾਬ ਹੋਣ ਵਾਲੀ ਗੱਲ ਆ ਜਾਂ ਖਤਰੇ ਵਾਲੀ ਗੱਲ ਆ ਜਾਂ ਸਮਾਨ ਚੱਕਣ ਵਾਲੀ ਗੱਲ ਆ। ਪੁਰਾਣੀਆਂ ਵੀਡੀਓ ਪਾਣੀ ਵਾਲੀਆਂ ਹੀ ਚੱਕ ਚੁੱਕ ਕੇ ਕੁਝ ਲੋਕ ਜਿਹੜੇ ਆਪਦੇ ਸੋਸ਼ਲ ਮੀਡੀਆ ਤੇ ਪਾਈ ਜਾਂਦੇ ਆ, ਚੈਨਲ ਵਾਲੇ ਵੀ ਚਲਾਈ ਜਾਂਦੇ ਆ ਕਿ ਸਮਾਨ ਚੱਕ ਕੇ ਲੈ ਗਏ। ਹੈਗਾ ਜੀ ਕੋਈ ਮਾਹੌਲ ਮੂਲ ਇਹੋ ਜਿਹਾ?
ਨਹੀਂ, ਕੋਈ ਨਹੀਂ, ਇਹੋ ਜਿਹਾ ਕੋਈ ਮਾਹੌਲ ਨਹੀਂ ਹੈਗਾ, ਬਸ ਅਸੀਂ ਤਾਂ ਇੱਥੇ ਹੀ ਬੈਠੇ ਹਾਂ। ਹਾਂ, ਇੱਥੇ ਕੋਈ ਨਾ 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 ਕਿਤੇ ਜਾਈਏ, ਕਿਤੇ ਜਾਂ ਝੂਠ ਹੀ ਆ।
ਹੂੰ ਕੋਈ ਸਮਾਨ ਸਮੂਨ ਚੱਕਣ ਵਾਲੀ ਗੱਲ ਨਹੀਂ ਹੈਗੀ, ਝੂਠ ਚੱਲੀ ਜਾਂਦਾ ਬਹੁਤ ਜ਼ਿਆਦਾ।
ਅਸੀਂ ਤਾਂ ਮੈਂ ਤਾਂ ਖਬਰਾਂ ਵੀ ਨਹੀਂ ਸੁਣੀਆਂ ਕਦੀ, ਮੋਬਾਇਲ ਦੇਖਣਾ ਨਹੀਂ ਆਉਂਦਾ ਬਸ।
ਹੂੰ ਅੱਛਾ, ਹੂੰ ਠੀਕ ਹੈ, ਕੋਈ ਠੀਕ ਆ ਕੰਮ
ਹਾਂ।
ਹਾਂ, ਠੀਕ ਠੀਕ, ਕੋਈ ਨਾ ਕੋਈ ਚੱਕਰ।
ਸੈੱਟ ਆ। ਹੈ ਇੱਥੇ ਹੈਗੇ ਦਸ ਬਾਰਾਂ ਪਿੰਡ ਲੱਗੇ, ਕੋਈ ਮਤਲਬ ਖਤਰੇ ਵਾਲੀ ਗੱਲ ਨਹੀਂ।
ਹਾਂ ਹਾਂ, ਨਾ ਨਾ, ਕੋਈ ਖਤਰੇ ਨਾ ਕੋਈ।
ਹੂੰ ਤੇ ਐਵੇਂ ਮਤਲਬ ਅਫਵਾਹਾਂ ਫੈਲਾਈ ਜਾਂਦੇ ਆ।
ਇਹ ਇਹ ਬਸ ਕੁਛ।
ਹੂੰ ਬਿਲਕੁਲ, ਹਾਂ ਬਿਲਕੁਲ। ਕੋਈ ਇੱਥੇ ਬੱਚੇ ਬਜ਼ੁਰਗ ਆਹ ਰੋਡਾਂ ਦੇ ਉੱਪਰ ਉਵੇਂ ਹੀ ਖੇਡ ਰਹੇ ਨੇ, ਉਵੇਂ ਹੀ ਬੱਚੇ ਬਜ਼ੁਰਗ ਇੱਥੇ ਘੁੰਮ ਰਹੇ ਨੇ, ਕੋਈ ਇਹੋ ਜਿਹਾ ਮਸਲਾ ਨਹੀਂ ਹੈਗਾ ਵੀ ਜਿਹੜਾ ਚਿੰਤਾ ਵਾਲਾ ਹੋਵੇ। ਇਸੇ ਲਈ ਅਸੀਂ ਰਾਤ ਨੂੰ, ਰਾਤ ਦੇ ਸਮੇਂ ਜਿਹੜੀ ਆ ਇੱਥੋਂ ਦੀ ਇਹਨਾਂ ਪਿੰਡਾਂ ਦੀ, ਇਹਨਾਂ ਘਰਾਂ ਦੀ ਜਿਹੜੀ ਕਵਰੇਜ ਤੁਹਾਨੂੰ ਦਿਖਾ ਰਹੇ ਹਾਂ ਕਿ ਵਹਿਮ ਦੇ ਵਿੱਚ ਨਾ ਪਾਓ, ਝੂਠੀਆਂ ਖਬਰਾਂ ਤੋਂ ਬਚੋ, ਝੂਠੀਆਂ ਖਬਰਾਂ ਨਾਲ ਨੁਕਸਾਨ ਹੁੰਦਾ ਹੈ। ਸਤਲੁਜ ਵੇਲੇ ਵੀ ਬਹੁਤ ਸਾਰੇ ਫਿਰੋਜ਼ਪੁਰ ਦੇ ਲੋਕ ਘਰ ਛੱਡ ਕੇ ਹੋਰ ਪਾਸੇ ਚਲੇ ਗਏ ਸੀ ਡਰਦੇ ਕਿ ਫਿਰੋਜ਼ਪੁਰ ਨਾ ਡੁੱਬ ਜੇ। ਔਰ ਇਸੇ ਤਰੀਕੇ ਨਾਲ ਇਹਨਾਂ ਦੇ ਵੀ ਰਿਸ਼ਤੇਦਾਰ ਜਿਹੜੇ ਨੇ ਉਹ ਫੋਨ ਜ਼ਰੂਰ ਕਰਦੇ ਨੇ, ਪਰ ਇਹ ਉਹਨਾਂ ਨੂੰ ਦਿਲਾਸਾ ਦਿੰਦੇ ਨੇ, ਭਾਈ ਇਹੋ ਜਿਹੀ ਕੋਈ ਗੱਲ ਨਹੀਂ, ਨਾ ਡਰੋ, ਕੋਈ ਇਹੋ ਜਿਹਾ ਕੋਈ ਆਰਡਰ ਨਹੀਂ, ਕੋਈ ਕੁਛ ਨਹੀਂ ਇਹੋ ਜਿਹਾ।
ਨਹੀਂ ਨਹੀਂ, ਫੌਜ ਦਾ ਕੋਈ ਆਰਡਰ ਨਹੀਂ, ਬਿਲਕੁਲ ਸ਼ਾਂਤੀ ਦਾ ਮਾਹੌਲ ਹੈ, ਸਾਰੇ ਅਸੀਂ ਆਰਾਮ ਨਾਲ ਬੈਠੇ ਹਾਂ ਜੀ। ਇੱਥੋਂ ਦੇ ਅਸੀਂ ਸਾਬਕਾ ਸਰਪੰਚ ਹਾਂ, ਆਹ ਸਾਡਾ ਕਾਰੋਬਾਰ ਸਾਰਾ ਵੇਖੋ ਕਿੰਨਾ ਉਵੇਂ ਦੇ ਉਵੇਂ ਬੈਠੇ ਸਾਰੇ, ਘਰ ਵਿੱਚ ਵੀ ਉਵੇਂ ਬੱਚੇ ਸਾਰੇ ਬੈਠੇ ਆ।
ਹੂੰ ਨਹੀਂ ਤਾਂ ਡਰ ਹੋਵੇ ਤਾਂ ਬੱਚਿਆਂ ਨੂੰ ਬੰਦਾ ਪਹਿਲਾਂ ਭੇਜਦਾ ਵੀ ਯਾਰ ਬੱਚੇ ਭੇਜ ਗਏ ਹਨਾ।
ਨਹੀਂ ਨਹੀਂ, ਸਾਰੇ ਬੱਚੇ ਆ ਵੇਖੋ, ਛੋਟਾ ਬੱਚਾ ਕਿੰਨਾ, ਡੇਢ ਸਾਲ ਦਾ ਬੱਚਾ ਸਾਡੇ ਕੋਲ ਹੀ ਖੜੇ ਆ ਸਾਰੇ।
ਬਿਲਕੁਲ ਆ ਵੀ ਗੱਲ ਅ, ਸੋਚਣ ਵਾਲੀ ਆ ਕਿ ਬੱਚਿਆਂ ਦਾ ਬੰਦਾ ਪਹਿਲਾਂ ਸੋਚਦਾ ਅਗਰ ਕੋਈ ਖਤਰੇ ਵਾਲੀ ਗੱਲ ਹੋਵੇ। ਪਾਣੀ ਵੇਲੇ ਬੱਚਿਆਂ ਨੂੰ ਜ਼ਰੂਰ ਉੱਚੀਆਂ ਜਗ੍ਹਾ ਤੇ ਭੇਜਿਆ ਸੀ। ਜਿਹੜੇ ਬਜ਼ੁਰਗ ਸੀ ਉਹ ਆਪਣੇ ਘਰਾਂ ਦੇ ਵਿੱਚ ਰਹੇ ਨੇ, ਨੌਜਵਾਨ ਘਰਾਂ 'ਚ ਰਹੇ ਨੇ, ਲੇਡੀਜ਼ ਵੀ ਹਾਲਾਂਕਿ ਘਰਾਂ ਦੇ ਵਿੱਚ ਸੀ ਉਦੋਂ। ਬੱਚਿਆਂ ਨੂੰ ਇੱਕ ਇੱਕ ਪਰਿਵਾਰ ਦੇ ਨਾਲ ਛੋਟੇ ਬੱਚਿਆਂ ਨੂੰ ਕਿ ਅ, ਉੱਚੀਆਂ ਜਗ੍ਹਾ ਤੇ ਭੇਜਿਆ ਸੀ ਵੀ ਪਾਣੀ ਅਚਾਨਕ ਜ਼ਿਆਦਾ ਆਵੇ। ਪਰ ਇਹ ਨਹੀਂ ਸੀ ਵੀ ਘਰ ਛੱਡ ਕੇ ਉਦੋਂ ਲੋਕ ਦੂਰ ਚਲੇ ਗਏ ਸੀ, ਕੋਈ ਸੌ ਕਿਲੋਮੀਟਰ, ਪੰਜਾਹ ਕਿਲੋਮੀਟਰ, ਇਹੋ ਜਿਹਾ ਨਹੀਂ ਕੁਝ ਹੋਇਆ। ਉਦੋਂ ਵੀ ਲੋਕ ਇੱਥੇ ਹੀ ਬੰਨਾਂ ਦੇ ਉੱਪਰ ਹੀ, ਜਿਹੜਾ ਥੋੜਾ ਜਿਹਾ ਦੂਰ ਇਥੋਂ ਕਿਲੋਮੀਟਰ ਲਾ ਲਓ, ਉੱਥੇ ਪੁਲਾਂ ਤੇ ਬੈਠੇ ਸੀ। ਸਿਰਫ ਦਰਿਆ ਦੇ ਪਰਲੇ ਪਾਸੇ ਜਾ ਕੇ ਬੈਠ ਗਏ, ਜਦੋਂ ਪਾਣੀ ਡਾਊਨ ਹੋਇਆ ਲੋਕ ਫਿਰ ਆ ਗਏ। ਹਾਲਾਂਕਿ ਇਹੋ ਜਿਹਾ ਕੁਝ ਵੀ ਨਹੀਂਗਾ। ਲੋਕ ਆ ਵੇਖੋ ਰੋਟਾਵੇਟਰ ਲੈ ਕੇ ਆਪਦੀਆਂ ਪੈਲੀਆਂ ਵਾਹੁੰਦੇ ਫਿਰਦੇ ਆ। ਕੋਈ ਵੀ ਮਾਹੌਲ ਇਸ ਤਰ੍ਹਾਂ ਦਾ ਨਹੀਂਗਾ। ਬੱਚੇ ਆ ਨਜ਼ਰ ਮਾਰ ਲਓ ਕਿ ਬਿਲਕੁਲ ਸ਼ਾਂਤਮਈ ਵਧੀਆ ਮਾਹੌਲ ਆ। ਕੋਈ ਵੀ ਖਤਰੇ ਵਾਲੀ ਇਹੋ ਜਿਹੀ ਗੱਲ ਨਹੀਂ ਕਿ ਜਿਹਨੂੰ ਲੈ ਕੇ ਝੂਠੀਆਂ ਅਫਵਾਹਾਂ ਤੋਂ ਜ਼ਰੂਰ ਬਚੋ। ਇਹੋ ਜਿਹਾ ਕੋਈ ਵੀ ਮਾਹੌਲ ਇਸ ਜਗ੍ਹਾ ਤੇ ਨਹੀਂ ਹੈਗਾ। ਬਾਕੀ ਕਮੈਂਟ ਕਰਕੇ ਆਪਣੀ ਰਾਏ ਤੁਸੀਂ ਵੀ ਜ਼ਰੂਰ ਸਾਂਝੀ ਕਰੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।